ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ, ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪਹਿਲੀ ਵਾਰ ਖੰਡੇ ਬਾਟੇ ਦੀ ਪੌਲ ਛਕਾ ਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦੇ ਆ ਨਾ ਯਾਦਵਿੰਦਰ ਤੇ ਗੁਰੂ ਸਾਹਿਬ ਸੀਸ ਮੰਗਦੇ ਆ।
ਜੀ, ਜੀ ਬਿਲਕੁਲ।
ਹਜ਼ਾਰਾਂ ਲੱਖਾਂ ਦੇ ਇਕੱਠ ਦੇ ਵਿੱਚ 1699 ਨੂੰ ਵਿਸਾਖੀ ਵਾਲੇ ਦਿਨ ਦਸਮ ਪਿਤਾ ਸੰਬੋਧਨ ਕਰਕੇ ਕਹਿੰਦੇ ਆ ਕਿ ਮੈਨੂੰ ਸੀਸ ਚਾਹੀਦੇ ਆ।
ਜੀ।
ਇੱਕ ਇੱਕ ਕਰਕੇ ਪੰਜ ਸਿੰਘ ਜਿਹੜੇ ਉਹ ਸਿੰਘ ਬਾਅਦ ਸਾਜੇ ਗਏ। ਭਾਈ ਦਇਆ ਰਾਮ, ਇਹ ਉਹ ਸਿੰਘ ਸੀਗੇ ਜਿਹੜੇ ਪਹਿਲਾਂ ਜਿਹੜੇ ਗੁਰੂ ਸਾਹਿਬ ਦੇ ਆਸ਼ੇ ਨੂੰ ਮੰਨਦੇ ਆ, ਉਹ ਸੀਸ ਦੇਣ ਨੂੰ ਤਿਆਰ ਹੁੰਦੇ ਆ ਤੇ ਫਿਰ ਗੁਰੂ ਸਾਹਿਬ ਬਾਅਦ ਚ ਉਹਨਾਂ ਨੂੰ ਕਹਿੰਦੇ ਆ ਕਿ ਮੈਨੂੰ ਸੀਸ ਨਹੀਂ ਚਾਹੀਦਾ, ਮੈਂ ਤੁਹਾਨੂੰ ਸਿੰਘ ਸਾਜਣ ਆਇਆ।
ਜੀ।
ਖੰਡੇ ਬਾਟੇ ਦਾ ਪੌਲ ਛਕਾਉਂਦੇ ਆ। ਦੁਨੀਆ ਦਾ ਇੱਕੋ ਇੱਕ ਐਗਜ਼ਾਮਪਲ, ਦੁਨੀਆ ਦੇ ਵਿੱਚ ਇੱਕੋ ਇੱਕ ਮਿਸਾਲ ਹੈ ਜਿੱਥੇ ਗੁਰੂ ਹੀ ਚੇਲਾ ਤੇ ਚੇਲਾ ਹੀ ਗੁਰੂ ਹੈ।
ਜੀ।
ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਦੇਣ ਹੈ।